ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਸੰਦੀਪ ਦਿਓੜਾ ਦੁਆਰਾ ਲਿਖੀ ਗਈ ਕਹਾਣੀ ਪੁੱਛਾਂ ਵਾਲਾ ਬਾਬਾ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਾਂ ਵੀ ਦੱਸ, ਇਹ ਮਾਲ ਕਿਸ ਨੂੰ ਦੇਣ ਚੱਲਿਆ ਸੀ ਤੇ ਹੋਰ ਤੇਰੇ ਨਾਲ ਕੌਣ ਕੌਣ ਆ? ਜਨਾਬ, ਮੇਰਾ ਹੁਣ ਵੀ ਇਹੀ ਜਵਾਬ ਆ ਕਿ ਮੈਂ ਇਸ ਬਾਰੇ ਕੁਝ ਵੀ ਨਹੀਂ ਜਾਣਦਾ। ਜੇ ਕੁਝ ਵੀ ਨਹੀਂ ਜਾਣਦਾ ਤਾਂ ਰਾਤ ਵੇਲੇ ਉੱਥੇ ਖੜਾ ਕਿਸ ਪਾਰਟੀ ਦਾ ਇੰਤਜ਼ਾਰ ਕਰ ਰਿਹਾ ਸੀ? ਜਨਾਬ, ਮੈਂ ਤਾਂ ਆਪਣੇ ਦੋਸਤ ਭੋਲੇ ਨਾਲ ਸ਼ਹਿਰ ਜਾ ਰਿਹਾ ਸੀ। ਅੱਛਾ, ਮੇਰੀ ਸ਼ਕਲ ਉੱਤੇ ਲਿਖਿਆ ਵੀ ਮੈਂ ਲੱਲੂ ਹਾਂ। ਸਾਨੂੰ ਤਾਂ ਤੇਰਾ ਕੋਈ ਸਾਥੀ ਨਹੀਂ ਦਿਖਿਆ ਉੱਥੇ। ਉਸ ਨੂੰ ਧਰਤੀ ਨਿਗਲ ਗਈ ਜਾਂ ਅਸਮਾਨ ਖਾ ਗਿਆ? ਜਨਾਬ, ਇਹ ਗੱਲ ਤਾਂ ਮੈਨੂੰ ਵੀ ਹੈਰਾਨ ਕਰ ਰਹੀ ਆ ਕਿ ਭੋਲਾ ਗਿਆ ਤਾਂ ਗਿਆ ਕਿੱਥੇ? ਇੱਕ ਗੱਲ ਮੇਰੀ ਧਿਆਨ ਨਾਲ ਪੱਲੇ ਬੰਨ੍ਹ ਲੈ, ਕਬੂਲ ਤਾਂ ਮੈਂ ਕਰਵਾ ਲੈਣਾ ਹੀ ਆ। ਜੇ ਪ੍ਰੇਮ ਨਾਲ ਮੰਨ ਜਾਵੇ ਤਾਂ ਠੀਕ ਆ, ਨਹੀਂ ਮਨਾਉਣਾ ਮੈਨੂੰ ਆਉਂਦਾ ਆ। ਜਨਾਬ, ਇਹ ਤਾਂ ਮੇਰੀ ਕਾਰ ਵੀ ਨਹੀਂ ਆ। ਜੇ ਤੇਰੀ ਨਹੀਂ ਤਾਂ ਹੋਰ ਕਿਸ ਦੀ ਆ? ਇਹ ਕਾਰ ਕਰਮੇ ਬਾਬੇ ਦੀ ਆ। ਰੱਬ ਤੋਂ ਡਰ ਓਏ, ਕਾਹਤੋਂ ਝੂਠ ਬੋਲੀ ਜਾਂਦਾ ਆ? ਆਪਣਾ ਜੁਰਮ ਛੁਪਾਉਣ ਲਈ ਬਾਬੇ ਦਾ ਨਾਂ ਲੈ ਰਿਹਾ ਆ। ਹਵਲਦਾਰ ਜਵਾਬ ਦਿੰਦਾ ਆ। ਤੁਸੀਂ ਫੋਨ ਕਰਕੇ ਪੁੱਛ ਲਵੋ, ਮੈਂ ਤਾਂ ਉਹਨਾਂ ਦੀ ਕੋਠੀ ਵਿੱਚੋਂ ਹੁਣੇ ਹੀ ਕੱਢ ਕੇ ਆਇਆ ਆ। ਜੇ ਆਹ ਗੱਲ ਆ ਤਾਂ ਹੁਣ ਹੀ ਪੁੱਛ ਲੈਂਦੇ ਆ ਤੇਰੇ ਬਾਬੇ ਤੋਂ ਵੀ। ਸਾਹਿਬ ਜੀ, ਬਾਬੇ ਨਾਲ ਧਿਆਨ ਨਾਲ ਹੀ ਗੱਲ ਕਰਨਾ। ਹਵਲਦਾਰ ਥਾਣੇਦਾਰ ਨੂੰ ਕਹਿੰਦਾ ਹੈ। ਕਿਉਂ, ਉਹ ਉੱਤੇ ਡਿੱਗਦਾ ਆ? ਸਾਹਿਬ, ਬਾਬੇ ਦੀ ਬਹੁਤ ਚੜਾਈ ਆ, ਮੈਂ ਤਾਂ ਕਹਿਣਾ ਆ ਕਿਤੇ ਦੇਣੀਆਂ ਹੀ ਨਾ ਪੈ ਜਾਣ। ਬਾਬਾ ਹੋਵੇਗਾ ਇਹੋ ਜਿਹਿਆਂ ਦਾ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ। ਦੱਸ ਓਏ, ਕੀ ਨੰਬਰ ਆ ਤੇਰੇ ਬਾਬੇ ਦਾ? ਰਘੂ ਨੰਬਰ ਦੱਸ ਦਿੰਦਾ ਏ ਤੇ ਥਾਣੇਦਾਰ ਫੋਨ ਮਿਲਾ ਲੈਂਦਾ ਏ। ਜੈ ਹੋ ਮਹਾਰਾਜ ਦੀ, ਕੌਣ ਬੋਲ ਰਿਹਾ ਹੈ ਬੱਚਾ? ਬੱਚਾ ਨਹੀਂ, ਲੋਕ ਮੈਨੂੰ ਅਪਰਾਧੀਆਂ ਦਾ ਬਾਪ ਕਹਿੰਦੇ ਹਨ। ਓਏ, ਕੀ ਨਾਂ ਤੇਰਾ? ਜਨਾਬ, ਰਘੂ ਜੀ। ਤੇਰਾ ਇੱਕ ਚੇਲਾ ਜਿਸ ਦਾ ਨਾਂ ਰਘੂ ਮੇਰੇ ਥਾਣੇ ਵਿੱਚ ਆ। ਰਘੂ? ਮੇਰੇ ਮੰਤਰੀਆਂ ਤੋਂ ਲੈ ਕੇ ਸੰਤਰੀਆਂ ਤੱਕ ਲੱਖਾਂ ਚੇਲੇ ਹਨ, ਮੈਂ ਕਿਸ ਕਿਸ ਦਾ ਨਾਂ ਯਾਦ ਰੱਖਾਂ? ਕੀ ਜੁਰਮ ਹੈ ਇਸ ਦਾ? ਇਹ ਬਹੁਤ ਵੱਡਾ ਨਸ਼ੇ ਦਾ ਵਪਾਰੀ ਹੈ। ਨਸ਼ੇ ਦਾ ਵਪਾਰੀ? ਮੈਂ ਇਸ ਬਾਰੇ ਕੁਝ ਨਹੀਂ ਜਾਣਦਾ, ਪਰ ਇਹ ਤੇਰੀ ਕਾਰ ਨਾਲ ਫੜਿਆ ਗਿਆ ਆ। ਮੇਰੀਆਂ ਤਾਂ ਸਾਰੀਆਂ ਹੀ ਕਾਰਾਂ ਮੇਰੇ ਕੋਲ ਹੀ ਹਨ, ਪਰ ਤੈਨੂੰ ਪੁਸ਼ਟੀ ਲਈ ਥਾਣੇ ਆਉਣਾ ਪੈਣਾ ਆ। ਕੋਈ ਗੱਲ ਨਹੀਂ, ਜੇ ਇੰਨਾ ਬੇਤਾਬ ਆ ਦਰਸ਼ਨਾਂ ਨੂੰ ਤਾਂ ਤੇਰੀ ਉਹ ਇੱਛਾ ਵੀ ਪੂਰੀ ਕਰ ਦੇਵਾਂਗਾ। ਹਵਲਦਾਰ ਭੇਜਾਂ ਕਿ ਆਪ ਹੀ ਆ ਜਾਵੇਂਗਾ? ਤੂੰ ਨਾਂ ਤਾਂ ਦੱਸ ਆਪਣਾ, ਕੌਣ ਬੋਲ ਰਿਹਾ ਆ? ਮੇਰਾ ਨਾਂ ਸੁਣ ਕੇ ਤਾਂ ਵੱਡੇ ਵੱਡਿਆਂ ਦਾ ਮੂਤ ਨਿਕਲ ਜਾਂਦਾ ਆ। ਦਿਲਾਵਰ ਸਿੰਘ ਆ ਮੇਰਾ ਨਾਂ। ਥਾਣੇਦਾਰਾ, ਵਰਦੀ ਦੀ ਗਰਮੀ ਕੁਝ ਜ਼ਿਆਦਾ ਹੀ ਮੰਨ ਰਿਹਾ ਆ, ਕਿਤੇ ਇੰਜ ਨਾ ਹੋਵੇ ਕਿ ਮੇਰੇ ਆਉਣ ਤੋਂ ਪਹਿਲਾਂ ਹੀ ਉਤਰ ਜਾਵੇ। ਓਏ, ਧਿਆਨ ਨਾਲ ਬੋਲ, ਇਹ ਵਰਦੀ ਆ, ਕਿਸੇ ਧੰਦੇ ਵਾਲੀ ਦੀ ਸਲਵਾਰ ਨਹੀਂ ਜੋ ਪੈਸਿਆਂ ਵਾਲਿਆਂ ਮੂਹਰੇ ਉਤਰ ਜਾਵੇ। ਠੰਡ ਰੱਖ ਠੰਡ, ਸਵੇਰੇ ਤੇਰੀ ਸਾਰੀ ਗਰਮੀ ਜੇ ਮੀਂਹ ਦੇ ਪਾਣੀ ਵਾਂਗ ਨਾ ਗਏ ਵਹਿ ਗਈ ਤਾਂ ਮੈਨੂੰ ਵੀ ਕਰਮਾ ਬਾਬਾ ਕੌਣ ਆਖੇਗਾ?
ਪਰ ਤੂੰ ਭੁੱਲ ਗਿਆ ਆ, ਮੀਂਹ ਦਾ ਪਾਣੀ ਜਦੋਂ ਹੜ੍ਹ ਦਾ ਰੂਪ ਧਾਰ ਲੈਂਦਾ ਆ ਤਾਂ ਵੱਡੇ ਵੱਡੇ ਨਾਲ ਵਹਾ ਕੇ ਲੈ ਜਾਂਦਾ ਆ। ਤੂੰ ਇੰਤਜ਼ਾਰ ਕਰ, ਸਵੇਰੇ ਆਉਣਾ ਆ ਤੇ ਵੇਖਦਾ ਆ ਤੈਨੂੰ ਤੇ ਤੇਰੇ ਵਹਾਅ ਨੂੰ। ਸਵੇਰੇ ਟਾਈਮ ਉੱਤੇ ਹੀ ਆ ਜਾਵੀਂ, ਜੇ ਮੈਂ ਲੈਣ ਆ ਗਿਆ ਤਾਂ ਤੇਰਾ ਸਾਰੀ ਬਾਬਾ ਗਿਰੀ ਬਾਹਰ ਕੱਢ ਦਿਊ। ਬਹੁਤ ਵੱਧ ਚੜ੍ਹ ਕੇ ਬੋਲ ਰਿਹਾ ਆ। ਬੋਲਿਆ ਤਾਂ ਮੈਂ ਅਜੇ ਕੁਛ ਵੀ ਨਹੀਂ, ਜਦੋਂ ਕੱਲ੍ਹ ਥਾਣੇ ਆਇਆ ਉਦੋਂ ਦੱਸਾਂਗਾ ਕਿ ਕਿਵੇਂ ਬੋਲੀਦਾ ਆ। ਆਖ ਫੋਨ ਰੱਖ ਦਿੰਦਾ ਆ। ਅਗਲੇ ਦਿਨ ਬਾਬਾ ਦਿਲਾਵਰ ਦੀ ਡਿਊਟੀ ਵਾਲੇ ਥਾਣੇ ਵਿੱਚ ਪਹੁੰਚ ਜਾਂਦਾ ਆ। ਰਾਜਾ ਹਵਲਦਾਰ ਅੱਗੇ ਹੋ ਕੇ ਬਾਬੇ ਨੂੰ ਮਿਲਦਾ ਹੈ। ਜੈ ਹੋ ਮਹਾਰਾਜ ਦੀ, ਜੈ ਹੋ ਮਹਾਰਾਜ ਦੀ। ਹਵਲਦਾਰ ਸਾਹਿਬ, ਕਿੱਥੇ ਆ ਤੇਰਾ ਥਾਣੇਦਾਰ ਦਿਲਾਵਰ ਸਿੰਘ? ਤੂੰ ਉਸ ਨੂੰ ਮੇਰੇ ਬਾਰੇ ਦੱਸਿਆ ਨਹੀਂ? ਦੱਸ ਦਿੱਤਾ ਬਾਬਾ ਜੀ, ਸਭ ਕੁਝ ਦੱਸਿਆ ਹੋਇਆ ਆ। ਹਾਂ ਬਈ ਰਾਜੇ, ਕੌਣ ਆਇਆ ਹੈ ਅੰਦਰ ਵੇ? ਜੈ ਹਿੰਦ ਸਾਹਿਬ, ਬਾਬਾ ਜੀ ਆਏ ਹਨ। ਆਏ ਹਨ ਤਾਂ ਮੈਂ ਕੀ ਸਿਰ ਉੱਤੇ ਬਿਠਾ ਲਵਾਂ? ਲਿਆ ਰਘੂ ਨੂੰ ਤੇ ਕਰਵਾ ਪਛਾਣ। ਜੀ ਸਾਹਿਬ। ਉਹ ਰਘੂ ਨੂੰ ਹਵਾਲਾਤ ਵਿੱਚੋਂ ਬਾਹਰ ਕੱਢ ਥਾਣੇਦਾਰ ਦੇ ਕਮਰੇ ਵਿੱਚ ਲੈ ਕੇ ਆਉਂਦਾ ਹੈ। ਦੱਸ ਓਏ, ਇਹੀ ਬਾਬਾ ਆ ਜਾਂ ਕੋਈ ਹੋਰ ਜਿਸ ਦਾ ਤੂੰ ਚੇਲਾ ਆ? ਜਨਾਬ, ਇਹੀ ਹਨ। ਕਿਉਂ ਬਾਬਾ, ਆ ਕੰਮ ਕਰਦਾ ਤੂੰ? ਕਿਹੜਾ ਕੰਮ ਥਾਣੇਦਾਰ ਸਾਹਿਬ? ਆ ਗਿਆ ਨਾ ਧੇਲੇ ਵਾਲੀ ਥਾਂ ਉੱਤੇ, ਹੁਣ ਮੈਂ ਥਾਣੇਦਾਰ ਸਾਹਿਬ ਹੋ ਗਿਆ। ਰਾਤ ਤਾਂ ਬਹੁਤ ਡਰਾਵਾ ਦਿੰਦਾ ਸੀ। ਤੁਸੀਂ ਰਾਤ ਦੀ ਗੱਲ ਛੱਡੋ, ਇਹ ਕਿਹੜਾ ਕੰਮ ਕਰਦਾ ਹੈ, ਮੈਨੂੰ ਉਸ ਬਾਰੇ ਵੀ ਚਾਨਣਾ ਪਾਓ। ਇਹ ਬੰਦਾ ਨਸ਼ੇ ਦੇ ਭਾਰੀ ਸਟਾਕ ਨਾਲ ਫੜਿਆ ਗਿਆ ਆ ਤੇ ਘੱਟੋ ਘੱਟ ਦਸ ਸਾਲ ਦੀ ਸਜ਼ਾ ਹੋਵੇਗੀ ਤੇ ਜ਼ਮਾਨਤ ਕੋਈ ਨਹੀਂ ਆ। ਜੇ ਇਹ ਗੱਲ ਆ ਤਾਂ ਬਹੁਤ ਮਾੜੀ ਗੱਲ ਆ। ਮਾੜੀ ਚੰਗੀ ਤਾਂ ਬਾਅਦ ਵਿੱਚ, ਇਹ ਤੁਹਾਡਾ ਨਾਂ ਲੈਂਦਾ ਆ ਕਿ ਕਾਰ ਤੁਹਾਡੀ ਆ ਤੇ ਇਹ ਕੱਲ੍ਹ ਤੁਹਾਡੀ ਕੋਠੀ ਵਿੱਚੋਂ ਹੀ ਕੱਢ ਕੇ ਲਿਆਇਆ ਸੀ। ਬੜੀਆਂ ਭੋਲੀਆਂ ਗੱਲਾਂ ਕਰਦੇ ਹੋ ਥਾਣੇਦਾਰ ਸਾਹਿਬ ਤੁਸੀਂ। ਜੇ ਇਸਨੇ ਕਹਿ ਦਿੱਤਾ ਤੁਸੀਂ ਮੰਨ ਲਿਆ? ਇਹ ਕਈ ਦਿਨਾਂ ਤੋਂ ਮੇਰੇ ਨਾਲ ਸੰਗਤ ਦਰਸ਼ਨਾਂ ਨੂੰ ਵੀ ਨਹੀਂ ਗਿਆ, ਤੁਸੀਂ ਕਿਸੇ ਤੋਂ ਵੀ ਪਤਾ ਕਰ ਸਕਦੇ ਹੋ। ਰਹੀ ਗੱਲ ਕਾਰ ਦੀ, ਜੇ ਮੇਰੀ ਹੋਵੇਗੀ ਤਾਂ ਪੇਪਰ ਕਿਸ ਦੇ ਨਾਂ ਹੋਣਗੇ? ਪੁੱਛਣ ਵਾਲੀ ਕਿਹੜੀ ਗੱਲ ਆ, ਤੁਹਾਡੇ ਨਾਂ ਹੀ ਹੋਣਗੇ, ਹੋਰ ਕਿਸ ਦੇ ਨਾਂ ਹੋਣਗੇ? ਹਮੇਸ਼ਾ ਮਾਲਕ ਦੇ ਨਾਂ ਉੱਤੇ ਹੀ ਹੁੰਦੇ ਹਨ। ਬਸ ਬਸ, ਇਹੀ ਗੱਲ ਤਾਂ ਮੈਂ ਕਹਿ ਰਿਹਾ ਹਾਂ, ਹਮੇਸ਼ਾ ਮਾਲਕ ਦੇ ਨਾਂ ਹੀ ਹੁੰਦੇ ਹਨ। ਤੁਸੀਂ ਕਾਰ ਦੇ ਪੇਪਰ ਚੈੱਕ ਕਰੋ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਰਾਜਾ, ਕਾਰ ਦੇ ਪੇਪਰ ਲੈ ਕੇ ਆਓ ਓਏ। ਜੀ ਸਾਹਿਬ। ਰਾਜਾ ਕਾਰ ਦੇ ਪੇਪਰ ਲੈ ਕੇ ਆ ਜਾਂਦਾ ਹੈ। ਕਾਰ ਰਘੂ ਦੇ ਨਾਂ ਹੁੰਦੀ ਆ। ਥਾਣੇਦਾਰ ਰਘੂ ਨੂੰ ਪੁੱਛਦਾ ਹੈ, ਦੱਸ ਵੀ ਰਘੂ, ਹੁਣ ਕੀ ਕਹਿਣਾ ਆ? ਕਾਰ ਤਾਂ ਤੇਰੀ ਆ। ਜਨਾਬ, ਇਹ ਕਰਮੇ ਨੇ ਮੇਰੇ ਨਾਂ ਕਰਵਾ ਦਿੱਤੀ ਸੀ। ਬੱਲੇ ਓਏ ਚਲਾਕਾ, ਬਾਬੇ ਤੋਂ ਸਿੱਧਾ ਨਾਂ ਤੇ ਆ ਗਿਆ। ਜਨਾਬ, ਬਾਬੇ ਵਾਲਾ ਇਸਨੇ ਕੋਈ ਕੰਮ ਹੀ ਨਹੀਂ ਕੀਤਾ। ਰਘੂ, ਮਹਾਰਾਜ ਤੋਂ ਡਰ, ਮਹਾਰਾਜ ਤੋਂ। ਕਰਮਿਆ, ਡਰਨ ਦੀ ਤੈਨੂੰ ਲੋੜ ਆ, ਮੈਨੂੰ ਨਹੀਂ। ਰਘੂ ਇੱਕ ਤੁਹਾਡੇ ਹੋਰ ਬੰਦੇ ਦਾ ਨਾਂ ਲੈਂਦਾ ਸੀ ਜਿਹੜਾ ਰਾਤ ਨੂੰ ਇਸ ਦੇ ਨਾਲ ਸੀ। ਕਮਾਲ ਕਰੀ ਜਾਂਦੇ ਹੋ ਤੁਸੀਂ ਥਾਣੇਦਾਰ ਸਾਹਿਬ, ਇਸਨੇ ਆਖ ਦਿੱਤਾ ਤੇ ਤੁਸੀਂ ਮੰਨ ਲਿਆ। ਬੋਲ, ਕਿਸ ਦਾ ਨਾਂ ਲੈ ਰਿਹਾ ਸੀ ਰਾਤ ਨੂੰ? ਜਨਾਬ, ਆ ਕਰਮੇ ਦੇ ਨਾਲ ਹੀ ਖੜਾ ਹੈ ਭੋਲਾ, ਇਹੀ ਰਾਤ ਮੇਰੇ ਨਾਲ ਸ਼ਹਿਰ ਗਿਆ ਸੀ।
ਹਾਂ ਵੀ ਭੋਲਿਆ, ਤੂੰ ਕੀ ਕਹਿਣਾ ਆ? ਜਨਾਬ, ਮੈਂ ਤਾਂ ਦੋ ਦਿਨ ਤੋਂ ਬਾਬਾ ਜੀ ਦੇ ਖਾਸ ਕੰਮ ਲਈ ਮੰਤਰੀ ਸਾਹਿਬ ਕੋਲ ਚੰਡੀਗੜ੍ਹ ਗਿਆ ਹੋਇਆ ਸੀ। ਭਲਾ ਮੈਂ ਕਿਵੇਂ ਹੋ ਸਕਦਾ ਹਾਂ ਇਸ ਨਾਲ? ਭੋਲਿਆ, ਮੈਨੂੰ ਝੂਠ ਤੋਂ ਸਖਤ ਨਫ਼ਰਤ ਆ, ਇਸ ਲਈ ਝੂਠ ਤਾਂ ਤੂੰ ਬਿਲਕੁਲ ਵੀ ਨਾ ਬੋਲੀ। ਜਨਾਬ, ਤੁਸੀਂ ਮੰਤਰੀ ਸਾਹਿਬ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਕਿਉਂ ਬਾਬਾ ਜੀ? ਬਿਲਕੁਲ ਬਿਲਕੁਲ, ਜੇ ਨਹੀਂ ਯਕੀਨ ਤਾਂ ਮੈਂ ਤੁਹਾਡੇ ਹੁਣੇ ਹੀ ਮੰਤਰੀ ਸਾਹਿਬ ਨਾਲ ਗੱਲ ਕਰਵਾ ਦੇਣਾ ਆ। ਕੋਈ ਨਾ ਕੋਈ ਨਾ, ਮੰਤਰੀ ਸਾਹਿਬ ਨਾਲ ਵੀ ਗੱਲ ਕਰ ਲਵਾਂਗੇ। ਭੋਲਿਆ, ਯਾਰਾਂ ਨਾਲ ਕਦੇ ਗੱਦਾਰੀ ਨਹੀਂ ਕਰਦੀ। ਤੂੰ ਮੇਰੇ ਵਿਸ਼ਵਾਸ ਤੋੜਿਆ ਆ ਤੇ ਜਦੋਂ ਕੋਈ ਕਿਸੇ ਦਾ ਵਿਸ਼ਵਾਸ ਤੋੜਦਾ ਹੈ ਨਾ ਤਾਂ ਤਾਂ ਉਹ ਇੱਕ ਤਰ੍ਹਾਂ ਦਾ ਕਤਲ ਹੀ ਕਰਦਾ ਆ। ਤੈਨੂੰ ਇਸ ਦੀ ਸਜ਼ਾ ਜ਼ਰੂਰ ਮਿਲੇਗੀ। ਚੁੱਪ ਕਰ ਤੂੰ, ਲੱਗਿਆ ਆ ਵੱਡਾ ਜੱਜ। ਰਾਜਾ ਰਘੂ ਨੂੰ ਘੂਰਦਾ ਹੈ। ਭੋਲਿਆ, ਤੈਨੂੰ ਸਬੂਤ ਤਾਂ ਦੇਣਾ ਹੀ ਪੈਣਾ ਕਿ ਤੂੰ ਰਾਤ ਨੂੰ ਰਘੂ ਦੇ ਨਾਲ ਨਹੀਂ ਸੀ। ਥਾਣੇਦਾਰ ਸਾਹਿਬ, ਸਬੂਤ ਭੋਲਾ ਨਹੀਂ, ਮੈਂ ਦਿੰਨਾ ਆ। ਕਰਮਾ ਮੰਤਰੀ ਨੂੰ ਫੋਨ ਮਿਲਾ ਲੈਂਦਾ ਹੈ। ਹੈਲੋ, ਜੈ ਹੋ ਮਹਾਰਾਜ ਦੀ ਬਾਬਾ ਜੀ। ਹੁਕਮ? ਹੁਕਮ ਨਹੀਂ ਮੰਤਰੀ ਸਾਹਿਬ, ਬੇਨਤੀ ਹੈ ਜੀ। ਬਾਬਾ ਜੀ, ਇਹ ਗੱਲ ਆਖ ਕੇ ਤੁਸੀਂ ਮੈਨੂੰ ਸ਼ਰਮਿੰਦਾ ਨਾ ਕਰਿਆ ਕਰੋ। ਦੱਸੋ ਕੀ ਸੇਵਾ ਹੈ ਜੀ? ਮੰਤਰੀ ਸਾਹਿਬ, ਤੁਹਾਡਾ ਇੱਕ ਥਾਣੇਦਾਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਆ। ਕੌਣ ਆ? ਇਹ ਕਰਵਾਓ ਮੇਰੇ ਨਾਲ ਗੱਲ। ਜੈ ਹਿੰਦ ਸਾਹਿਬ। ਹਾਂ ਬੋਲ, ਕੀ ਗੱਲ ਹੈ? ਜਨਾਬ, ਇੱਕ ਗੰਭੀਰ ਮਸਲਾ ਹੈ ਜੀ, ਇਸ ਲਈ ਤੁਹਾਨੂੰ ਤੰਗ ਕੀਤਾ। ਜਲਦੀ ਨਾਲ ਬੋਲ, ਮੈਂ ਇੱਕ ਜ਼ਰੂਰੀ ਮੀਟਿੰਗ ਵਿੱਚ ਜਾਣਾ ਆ, ਮੈਂ ਕੋਈ ਵਿਹਲਾ ਨਹੀਂ ਹਾਂ ਤੇਰੇ ਨਾਲ ਗੱਲਾਂ ਕਰਨ ਨੂੰ। ਜਨਾਬ, ਭੋਲਾ ਨਾਂ ਦਾ ਬੰਦਾ ਪਿਛਲੇ ਦੋ ਦਿਨਾਂ ਤੋਂ ਤੁਹਾਡੇ ਕੋਲ ਸੀ? ਬਿਲਕੁਲ ਮੇਰੇ ਨਾਲ ਹੀ ਸੀ, ਕੱਲ ਰਾਤੀ ਮੇਰਾ ਡਰਾਈਵਰ ਛੱਡ ਕੇ ਗਿਆ ਆ। ਹੋਰ ਕੁਝ? ਧੰਨਵਾਦ ਜਨਾਬ, ਜੈ ਹਿੰਦ। ਕਿਉਂ ਏ ਭਲੇ ਬੰਦਿਆਂ ਨੂੰ ਮੁਫਤ ਵਿੱਚ ਹੀ ਫਸਾਈ ਜਾਣਾ ਆ? ਜਨਾਬ, ਮੇਰੇ ਕੋਲ ਇਸ ਤੋਂ ਬਿਨਾਂ ਇੱਕ ਹੋਰ ਵੀ ਸਬੂਤ ਆ ਜੋ ਇਹ ਗੱਲ ਸਹੀ ਕਰ ਦੇਵੇਗਾ ਕਿ ਮੰਤਰੀ ਵੀ ਝੂਠ ਬੋਲ ਰਿਹਾ ਆ। ਤੂੰ ਵੀ ਦੱਸ ਹੀ ਦੇ। ਕਰਮੇ ਦੀ ਕੋਠੀ ਦੇ ਵਿੱਚ ਕੈਮਰੇ ਲੱਗੇ ਹੋਏ ਹਨ, ਜਿਨ੍ਹਾਂ ਦੇ ਚੌਵੀ ਘੰਟੇ ਰਿਕਾਰਡਿੰਗ ਹੁੰਦੀ ਆ। ਤੁਸੀਂ ਉਹ ਦੇਖ ਲਵੋ, ਤੁਹਾਨੂੰ ਸਭ ਪਤਾ ਚੱਲ ਜਾਵੇਗਾ। ਥਾਣੇਦਾਰ ਸਾਹਿਬ, ਤੁਸੀਂ ਕਦੋਂ ਮਰਜ਼ੀ ਆ ਕੇ ਕੈਮਰਿਆਂ ਦੀ ਰਿਕਾਰਡਿੰਗ ਦੇਖ ਲੈਣਾ। ਕਦੇ ਨਹੀਂ, ਹੁਣੇ ਹੀ ਸਾਰੀ ਰਿਕਾਰਡਿੰਗ ਦੇਖਣੀ ਪੈਣੀ ਆ। ਰਾਜੇ, ਜੀ ਸਾਹਿਬ। ਤੂੰ ਇੰਜ ਕਰ, ਆਪਣੇ ਕੰਪਿਊਟਰ ਵਾਲੇ ਮੁਲਾਜ਼ਮ ਨੂੰ ਨਾਲ ਲੈ ਕੇ ਜਾ ਤੇ ਸਾਰੀ ਰਿਕਾਰਡਿੰਗ ਦੀ ਕਾਪੀ ਕਰਕੇ ਲੈ ਆਓ। ਰਘੂ ਦਾ ਇਹ ਸ਼ੱਕ ਵੀ ਕਰ ਦਿੰਦੇ ਆ। ਜੀ ਸਾਹਿਬ। ਰਾਜਾ ਕੰਪਿਊਟਰ ਵਾਲੇ ਨੂੰ ਨਾਲ ਲੈ ਬਾਬੇ ਦੀ ਕੋਠੀ ਚਲਾ ਜਾਂਦਾ ਹੈ। ਰਾਜਾ ਸਾਰੀ ਰਿਕਾਰਡਿੰਗ ਦੀ ਕਾਪੀ ਕਰਕੇ ਲੈ ਆਉਂਦਾ ਹੈ। ਜੈ ਹਿੰਦ ਸਾਹਿਬ। ਆ ਗਏ? ਕਿਵੇਂ, ਕੁਝ ਮਿਲਿਆ ਸਬੂਤ ਜਿਹੜਾ ਰਘੂ ਕਹਿ ਰਿਹਾ ਆ? ਜਮਾ ਹੀ ਝੂਠ ਬੋਲੀ ਜਾਂਦਾ ਆ। ਮੈਂ ਤਾਂ ਪੰਦਰਾਂ ਦਿਨ ਕੀ ਪੂਰੇ ਮਹੀਨੇ ਦੀ ਰਿਕਾਰਡਿੰਗ ਚੈੱਕ ਕਰ ਲਈ ਸਾਹਿਬ। ਹੁਣ ਦੱਸ ਰਘੂ, ਤੂੰ ਕੀ ਕਹਿਣਾ ਆ? ਜਨਾਬ, ਮੈਂ ਬਿਲਕੁਲ ਵੀ ਝੂਠ ਨਹੀਂ ਬੋਲ ਰਿਹਾ, ਮੈਨੂੰ ਮਹਾਰਾਜ ਦੀ ਸਹੁੰ। ਦੇਖ ਓਏ, ਸਹੁੰਆਂ ਨਾਲ ਕੁਝ ਨਹੀਂ ਹੋਣਾ। ਜੇ ਕੋਈ ਹੋਰ ਸਬੂਤ ਹੈ ਤਾਂ ਦੱਸ, ਨਹੀਂ ਤਾਂ ਆਪਣਾ ਜੁਰਮ ਕਬੂਲ ਕਰ ਲੈ। ਮੇਰਾ ਤਾਂ ਸੱਚਾ ਮਹਾਰਾਜ ਹੀ ਆ। ਜੀ, ਮੈਂ ਕੁਝ ਹੋਰ ਨਹੀਂ ਕਹਿਣਾ। ਮਹਾਰਾਜ ਤੇਰੇ ਵਰਗੇ ਝੂਠੇ ਬੰਦਿਆਂ ਦਾ ਨਹੀਂ, ਸਗੋਂ ਬਾਬੇ ਵਰਗੇ ਸੱਚੇ ਬੰਦਿਆਂ ਦਾ ਸਾਥ ਦਿੰਦਾ ਆ। ਮੈਨੂੰ ਵੀ ਮਾਫ ਕਰ ਦਿਓ ਬਾਬਾ ਜੀ, ਮੈਂ ਤੁਹਾਨੂੰ ਜੇ ਕੁਝ ਗਲਤ ਬੋਲ ਗਿਆ ਹੋਵਾਂ ਤਾਂ।
ਨਹੀਂ ਨਹੀਂ ਥਾਣੇਦਾਰ ਸਾਹਿਬ, ਇਹ ਸਭ ਤਾਂ ਤੁਹਾਡੀ ਡਿਊਟੀ ਸੀ। ਹੁਣ ਅਸੀਂ ਚੱਲਦੇ ਹਾਂ, ਜੇ ਲੋੜ ਪਵੇ ਤਾਂ ਬੇਝਿਜਕ ਸਾਡੇ ਕੋਲ ਆ ਸਕਦੇ ਹੋ। ਜੈ ਹੋ ਮਹਾਰਾਜ ਦੀ। ਆਖ ਬਾਬਾ ਬਾਹਰ ਵੱਲ ਤੁਰ ਪੈਂਦਾ ਹੈ ਤੇ ਨਾਲ ਹੀ ਥਾਣੇਦਾਰ ਦਿਲਾਵਰ ਸਿੰਘ। ਇਹ ਗੱਲ ਤਾਂ ਮੰਨਣੀ ਪੈਣੀ ਆ ਥਾਣੇਦਾਰ ਸਾਹਿਬ, ਤੁਸੀਂ ਐਕਟਰ ਵੀ ਬਹੁਤ ਵਧੀਆ ਹੋ। ਐਵੇਂ ਕਿਉਂ ਮਜ਼ਾਕ ਕਰਦੇ ਹੋ ਬਾਬਾ ਜੀ? ਨਹੀਂ ਯਾਰ, ਪਹਿਲਾਂ ਤਾਂ ਮੈਂ ਬਿਲਕੁਲ ਡਰ ਹੀ ਗਿਆ ਸੀ ਤੇਰੀਆਂ ਗੱਲਾਂ ਤੋਂ। ਇੰਨਾ ਤਾਂ ਕਰਨਾ ਹੀ ਪੈਣਾ ਸੀ, ਨਹੀਂ ਤਾਂ ਰਘੂ ਨੂੰ ਆਪਣੇ ਉੱਤੇ ਸ਼ੱਕ ਹੋ ਜਾਣਾ ਸੀ। ਠੀਕ ਆ ਠੀਕ ਆ, ਜਦੋਂ ਤੇਰੀ ਮਰਜ਼ੀ ਹੋਵੇ ਕੋਠੀ ਆ ਕੇ ਆਪਣਾ ਇਨਾਮ ਲੈ ਜਾਣਾ। ਰਘੂ ਉੱਤੇ ਅਜਿਹਾ ਕੇਸ ਪੈਣਾ ਚਾਹੀਦਾ ਹੈ ਕਿ ਘੱਟੋ ਘੱਟ ਦਸ ਸਾਲ ਬਾਹਰ ਨਾ ਆ ਸਕੇ। ਤੁਸੀਂ ਬੇਫਿਕਰ ਹੋ ਜਾਓ, ਪਰਚਾ ਹੀ ਅਜਿਹਾ ਬਣਾਵਾਂਗਾ ਕਿ ਸਾਰੀ ਉਮਰ ਯਾਦ ਰੱਖੇਗਾ। ਹੁਣ ਬਣੀ ਨਾ ਗੱਲ? ਭੋਲਾ ਵੀ ਨਾਲ ਹਾਮੀ ਭਰ ਦਿੰਦਾ ਆ। ਪਿੰਡ ਵਿੱਚ ਵੀ ਇਸ ਗੱਲ ਦੀ ਚਰਚਾ ਸ਼ੁਰੂ ਹੋ ਗਈ ਕਿ ਰਘੂ ਨਸ਼ਾ ਵੇਚਦਾ ਫੜਿਆ ਗਿਆ। ਪਿੰਡ ਦੇ ਲੋਕ ਸੱਥ ਵਿੱਚ ਬੈਠੇ ਆਪਸ ਵਿੱਚ ਗੱਲਾਂ ਕਰਦੇ ਹਨ। ਤਾਇਆ, ਲੱਗਦਾ ਤਾਂ ਨਹੀਂ ਸੀ ਬਈ ਰਘੂ ਇਹੋ ਜਿਹੇ ਕੰਮ ਕਰਦਾ ਹੋਵੇਗਾ। ਨਾ ਓਏ ਤਾਰਿਆ, ਕਿਸੇ ਦੇ ਕੋਈ ਮੂੰਹ ਤੇ ਲਿਖਿਆ ਹੁੰਦਾ ਆ? ਸਾਰਾ ਦਿਨ ਦਿਹਾੜੀ ਕਰਕੇ ਸਾਡੀ ਤਾਂ ਮਸਾਂ ਰੋਟੀ ਪੂਰੀ ਹੁੰਦੀ ਆ ਤੇ ਵੱਡੀਆਂ ਕਾਰਾਂ ਉੱਤੇ ਗੇੜੇ ਤੇ ਗੇੜੇ, ਹੁਣ ਪੈਸੇ ਕਿੱਥੋਂ ਆਉਣੇ ਹਨ? ਇਹੋ ਜਿਹਾ ਹੀ ਕੁਝ ਕਰਦੇ ਹੋਣਗੇ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਪਿੰਦਾ ਬੋਲਦਾ ਹੈ। ਕਿਹੜੀ ਦੀ ਓਏ ਪਿੰਦਿਆ? ਬਈਆ ਕਰਮਾ ਵੀ ਇਹੋ ਜਿਹਾ ਹੀ ਕੁਝ ਕਰਦਾ ਆ। ਸੱਚੀ ਰੱਬ ਆ? ਰੱਬ ਤਾਂ ਹੁਣ ਆਪ ਹੀ ਨਹੀਂ ਰੱਬ ਰਿਹਾ, ਕਰਮੇ ਨੇ ਕੀ ਰੱਬ ਬਣਨਾ ਆ? ਇਹੋ ਜਿਹਾ ਹੀ ਧੰਦਾ ਉਹ ਕਰਦਾ ਹੋਵੇਗਾ, ਆਪ ਫੜ ਹੁੰਦਾ ਹੋਣਾ ਆ ਤੇ ਫਸਾਤਾ ਗਰੀਬ ਰਘੂ। ਲੱਗਦਾ ਤਾਂ ਬਈ ਮੈਨੂੰ ਵੀ ਇੰਜ ਹੀ ਆ, ਬੜੀ ਚਾਲੂ ਚੀਜ਼ ਆ ਕਰਮਾ। ਜੇ ਚਾਲੂ ਚੀਜ਼ ਨਾ ਹੁੰਦਾ ਤਾਂ ਅੱਧਾ ਦੇਸ਼ ਕਿਵੇਂ ਮਗਰ ਲਾਈ ਫਿਰਦਾ। ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਕਰਮੇ ਬਾਰੇ ਪਿੰਡ ਵਿੱਚ ਚੱਲ ਰਹੀਆਂ ਸਨ। ਜਿਸ ਦੇ ਮੂੰਹ ਵਿੱਚ ਜੋ ਆਈ ਜਾਂਦਾ ਸੀ ਬੋਲੀ ਜਾਂਦਾ ਸੀ। ਜਦੋਂ ਗੋਬਿੰਦ ਸਰਪੰਚ ਨੂੰ ਪਤਾ ਲੱਗਿਆ ਤਾਂ ਉਹ ਤੁਰੰਤ ਇੰਸਪੈਕਟਰ ਸੁਧੀਰ ਕੋਲ ਪਹੁੰਚ ਜਾਂਦਾ ਹੈ। ਸਤਿ ਸ਼੍ਰੀ ਅਕਾਲ ਇੰਸਪੈਕਟਰ ਸਾਹਿਬ। ਸਤਿ ਸ਼੍ਰੀ ਅਕਾਲ ਗੋਬਿੰਦ, ਕਿਵੇਂ, ਸਭ ਠੀਕ ਤਾਂ ਹੈ? ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ ਹਾਂ ਦੱਸ। ਗੋਬਿੰਦ ਸਾਰੀ ਗੱਲ ਇੰਸਪੈਕਟਰ ਸਾਹਿਬ ਸੁਧੀਰ ਨੂੰ ਦੱਸ ਦਿੰਦਾ ਹੈ। ਅੱਛਾ, ਤਾਂ ਆਹ ਗੱਲ ਬਣ ਗਈ ਆ। ਸਰਪੰਚਾ, ਮੈਨੂੰ ਨਹੀਂ ਲੱਗਦਾ ਕਿ ਇਕੱਲਾ ਰਘੂ ਨਸ਼ਾ ਵੇਚਦਾ ਹੋਵੇਗਾ, ਇਸ ਵਿੱਚ ਕਰਮੇ ਦਾ ਵੀ ਹੱਥ ਜ਼ਰੂਰ ਹੋਣਾ ਹੀ ਆ। ਹਾਂਜੀ ਸਰ, ਨਾਲੇ ਰਘੂ ਤਾਂ ਕਹਿ ਰਹਿੰਦਾ ਹੀ ਕਰਮੇ ਦੀ ਕੋਠੀ ਵਿੱਚ ਸੀ। ਚਲ ਕਰਦੇ ਹਾਂ ਪਤਾ ਕਿ ਕਿਸ ਨੇ ਰਘੂ ਨੂੰ ਅਰੈਸਟ ਕੀਤਾ ਆ। ਪਤਾ ਕੀ ਕਰਨਾ ਆ, ਆਹ ਦੇਖੋ ਜੀ, ਸੀ ਆਈ ਸਟਾਫ ਦੀ ਫੋਟੋ ਰਘੂ ਨਾਲ ਅੱਜ ਦੇ ਅਖਬਾਰ ਵਿੱਚ ਛਪੀ ਆ। ਓਕੇ, ਥਾਣੇਦਾਰ ਦਿਲਾਵਰ ਸਿੰਘ ਨੇ ਅਰੈਸਟ ਕੀਤਾ ਆ ਰਘੂ ਨੂੰ। ਇਹ ਤਾਂ ਪਤੰਦਰ ਸਮਾਨ ਹੀ ਬਹੁਤ ਪਾਈ ਬੈਠਾ ਆ। ਰਘੂ ਨੂੰ ਤਾਂ ਘੱਟੋ ਘੱਟ ਦਸ ਸਾਲਾਂ ਦੀ ਸਜ਼ਾ ਹੋਵੇਗੀ। ਸਰਪੰਚਾ, ਤੂੰ ਦੋ ਮਿੰਟ ਚੁੱਪ ਕਰ, ਮੈਂ ਗੱਲ ਕਰਦਾ ਹਾਂ ਥਾਣੇਦਾਰ ਨਾਲ। ਸੁਧੀਰ ਦਿਲਾਵਰ ਨੂੰ ਫੋਨ ਕਰਦਾ ਹੈ। ਹੈਲੋ, ਦਿਲਾਵਰ ਸਿੰਘ ਜੀ ਬੋਲ ਰਹੇ ਹੋ? ਬਿਲਕੁਲ ਦਿਲਾਵਰ ਸਿੰਘ ਹੀ ਬੋਲ ਰਿਹਾ ਹਾਂ ਜੀ। ਕੌਣ ਸਾਹਿਬ? ਮੈਂ ਇੰਸਪੈਕਟਰ ਸੁਧੀਰ ਬੋਲ ਰਿਹਾ ਹਾਂ।
ਥਾਣੇਦਾਰ ਸਾਹਿਬ, ਕੀ ਹਾਲ ਆ? ਬਹੁਤ ਵਧੀਆ ਸੁਧੀਰ ਵੀਰ, ਤੁਸੀਂ ਦੱਸੋ? ਤੁਹਾਡੇ ਵਰਗੇ ਤਾਂ ਨਹੀਂ ਆ। ਤੁਸੀਂ ਤਾਂ ਬਈ ਅਖਬਾਰ ਦੇ ਮੁੱਖ ਸਫ਼ਿਆਂ ਉੱਤੇ ਛਾਏ ਪਏ ਹੋ। ਕਾਹਤੋਂ ਨਾ ਮਜ਼ਾਕ ਕਰਨ ਨੂੰ ਮੈਂ ਹੀ ਮਿਲਿਆ ਸੀ। ਹੋਰ ਦੱਸ, ਘਰ ਪਰਿਵਾਰ ਕਿਵੇਂ, ਸਭ ਤੰਦਰੁਸਤ ਹਨ? ਹਾਂ ਵੀਰ, ਬਹੁਤ ਵਧੀਆ। ਅੱਛਾ, ਜਿਹੜੇ ਤੁਸੀਂ ਪੰਛੀ ਸਾਡੇ ਇਲਾਕੇ ਵਿੱਚੋਂ ਫੜਿਆ ਆ, ਸਾਨੂੰ ਵੀ ਚਾਹੀਦਾ ਆ ਇੱਕ ਦੋ ਮਸਲਿਆਂ ਵਿੱਚ। ਕਦੋਂ ਮਰਜ਼ੀ ਲੈ ਜਾਇਓ, ਮਹਾਰਾਜ ਤੇ ਪੁੱਛਗਿੱਛ ਕਰਕੇ ਛੱਡਣ ਜਾਣਾ। ਅਜੇ ਹਵਾਲਾਤ ਵਿੱਚ ਹੀ ਆ, ਆਪਾਂ ਦੋ ਤਿੰਨ ਕੇਸ ਬਾਅਦ ਵਿੱਚ ਫਾਈਲ ਕਰ ਦੇਵਾਂਗੇ। ਠੀਕ ਆ ਬਈ, ਮਿਹਰਬਾਨੀ, ਮੈਂ ਸ਼ਾਮ ਵੇਲੇ ਆਉਂਦਾ ਹਾਂ ਤੇਰੇ ਕੋਲ। ਆਖ ਫੋਨ ਰੱਖ ਦਿੰਦਾ ਆ। ਲੈ ਬਈ ਗੋਬਿੰਦ, ਦੋ ਗੱਲਾਂ ਨੇ। ਕਿਹੜੀਆਂ ਸਰ ਜੀ? ਇੱਕ ਤਾਂ ਇਹ ਹੈ ਕਿ ਕਰਮਾ ਤੇ ਰਘੂ ਮਿਲ ਕੇ ਨਸ਼ੇ ਦਾ ਧੰਦਾ ਕਰਦੇ ਹੋ ਸਕਦੇ ਹਨ। ਜੀ ਸਰ ਜੀ। ਤੇ ਦੂਜੀ? ਦੂਜੀ ਇਹ ਵੀ ਹੋ ਸਕਦੀ ਹੈ ਕਿ ਕਰਮੇ ਤੇ ਰਘੂ ਵਿੱਚ ਕਿਸੇ ਗੱਲ ਤੋਂ ਝਗੜਾ ਹੋ ਗਿਆ ਹੋਵੇ, ਉਸਨੇ ਰਘੂ ਨੂੰ ਹੀ ਫਸਾ ਦਿੱਤਾ ਹੋਵੇ। ਇਹ ਵੀ ਹੋ ਸਕਦਾ ਹੈ ਸਰ ਜੀ, ਕਿਉਂਕਿ ਕਈ ਦਿਨਾਂ ਦਾ ਰਘੂ ਕਰਮੇ ਨਾਲ ਦਿਖਾਈ ਵੀ ਤਾਂ ਨਹੀਂ ਦੇ ਰਿਹਾ। ਚਲ ਆਪਾਂ ਦੋਹਾਂ ਗੱਲਾਂ ਵਿੱਚੋਂ ਹੀ ਫਾਇਦਾ ਲੈਣਾ ਆ, ਦੇਖਦੇ ਹਾਂ ਅੱਗੇ ਕੀ ਬਣਦਾ ਆ। ਕਰਮਾ ਆਪਣੇ ਚੇਲਿਆਂ ਨਾਲ ਵਾਪਸ ਆ ਜਾਂਦਾ ਆ। ਅੱਜ ਕਰਮਾ ਬਹੁਤ ਹੀ ਜ਼ਿਆਦਾ ਖੁਸ਼ ਆ। ਉਸ ਨੂੰ ਆਪਣੇ ਰੱਸੇ ਦਾ ਕੰਡਾ ਨਿਕਲ ਗਿਆ ਲੱਗਦਾ ਹੈ। ਉਹ ਬਾਕੀ ਚੇਲਿਆਂ ਨੂੰ ਤਾਂ ਡੇਰੇ ਭੇਜ ਦਿੰਦਾ ਆ ਤੇ ਆਪ ਭੋਲੇ ਨਾਲ ਕੋਠੀ ਵਿੱਚ ਆ ਜਾਂਦਾ ਆ। ਕਰਮਾ ਭੋਲੇ ਨੂੰ ਆਪਣੇ ਕਮਰੇ ਅੰਦਰ ਹੀ ਲੈ ਜਾਂਦਾ ਆ। ਵੇਖਿਆ ਭੋਲਿਆ, ਲਾ ਤਾਂ ਨਾ ਖੁੰਡੇ ਨਾਲ, ਬਹੁਤ ਉੱਡਿਆ ਫਿਰਦਾ ਸੀ ਤੇਰਾ ਯਾਰ। ਬਾਬਾ ਜੀ, ਰਘੂ ਤਾਂ ਪੈਰ ਹੀ ਛੱਡ ਗਿਆ ਸੀ। ਤੁਸੀਂ ਪਾਵਰਾਂ ਕੀ ਦਿੱਤੀਆਂ, ਉਹ ਆਪਣੇ ਆਪ ਨੂੰ ਹੀ ਬਾਬਾ ਸਮਝਣ ਲੱਗ ਗਿਆ ਸੀ। ਤਾਈਓ ਤਾਂ ਕੌੜਾ ਅੱਕ ਚੱਬਣਾ ਪਿਆ, ਨਹੀਂ ਤਾਂ ਬੈਠਾ ਆਪਾਂ ਨੂੰ ਕੀ ਭੈੜਾ ਲੱਗਦਾ ਸੀ। ਭੋਲੇ, ਉਹ ਤਾਂ ਹੁਣ ਮੈਨੂੰ ਹੀ ਉਪਦੇਸ਼ ਦੇਣ ਲੱਗ ਪਿਆ ਸੀ। ਫੇਰ ਤਾਂ ਬਾਬਾ ਜੀ ਤੁਸੀਂ ਜਮਾਂ ਹੀ ਸਹੀ ਕੀਤਾ ਆ। ਅਖੇ ਕੱਲ ਦੀ ਭੂਤਨੀ ਸਿਰ ਚੜ੍ਹ ਬੋਲੇ। ਚੱਲ ਛੱਡ ਯਾਰ, ਵੈਸੇ ਇਹ ਕੰਮ ਤੇਰੇ ਬਿਨਾਂ ਪੂਰਾ ਨਹੀਂ ਹੋ ਸਕਦਾ ਸੀ। ਬਾਬਾ ਜੀ, ਤੁਹਾਡਾ ਬੱਚਾ ਆ, ਕਾਹਤੋਂ ਸ਼ਰਮਿੰਦਾ ਕਰਦੇ ਹੋ? ਤੁਸੀਂ ਜਾਨ ਮੰਗ ਕੇ ਦੇਖੋ, ਜਾਨ ਵੀ ਹਾਜ਼ਰ ਆ ਤੁਹਾਡੇ ਲਈ। ਸੋਚ ਲੈ, ਜੇ ਮੈਂ ਸੱਚੀ ਮੰਗ ਲਈ ਤਾਂ? ਮੰਗ ਲਵੋ ਜੀ, ਤੁਹਾਡੀ ਹੀ ਜਾਨ ਆ। ਭੋਲੇ, ਇੱਕ ਕੰਮ ਹੋਰ ਆ ਤੇਰੇ ਤੱਕ। ਹੁਕਮ ਬਾਬਾ ਜੀ, ਹੁਕਮ। ਇਹ ਕੰਮ ਕਰ ਵੀ ਤੂੰ ਹੀ ਸਕਦਾ ਆ। ਬੋਲੋ ਬਾਬਾ ਜੀ ਬੋਲੋ, ਹੁਣੇ ਕਰ ਦਿੰਨਾ ਆ। ਹੁਣੇ ਨਹੀਂ, ਇਹ ਕੰਮ ਸ਼ਾਮ ਨੂੰ ਕਰਨਾ ਆ। ਤੂੰ ਸ਼ਾਮ ਨੂੰ ਬਹਾਦਰ ਨੂੰ ਸ਼ਹਿਰ ਆਪਣੇ ਨਾਲ ਲੈ ਕੇ ਜਾਣਾ ਆ ਤੇ ਘੱਟੋ ਘੱਟ ਤਿੰਨ ਘੰਟੇ ਵਾਪਸ ਨਹੀਂ ਆਉਣਾ। ਮੈਂ ਸਮਝ ਗਿਆ ਬਾਬਾ ਜੀ, ਸਭ ਕੁਝ ਸਮਝ ਗਿਆ। ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਮੈਂ ਬਹਾਦਰ ਨੂੰ ਤਿੰਨ ਨਹੀਂ ਚਾਰ ਘੰਟਿਆਂ ਬਾਅਦ ਲੈ ਕੇ ਆਵਾਂਗਾ। ਤੁਸੀਂ ਕਰ ਲਵੋ ਮਨ ਦੀਆਂ ਰੀਝਾਂ ਪੂਰੀਆਂ। ਭੋਲਾ ਸ਼ੈਤਾਨੀ ਹਾਸਾ ਹੱਸਦਾ ਹੈ। ਭੋਲੇ, ਤੂੰ ਤਾਂ ਬਹੁਤ ਸਮਝਦਾਰ ਹੋ ਗਿਆ ਆ। ਸਭ ਤੁਹਾਡੀ ਸੰਗਤ ਦਾ ਆਸਰਾ ਬਾਬਾ ਜੀ। ਬਾਬਾ ਜੀ, ਮੈਂ ਬਹਾਦਰ ਨੂੰ ਪੰਜ ਕੁ ਵਜੇ ਸ਼ਹਿਰ ਲੈ ਜਾਵਾਂਗਾ।
ਕਰਮੇ ਨੂੰ ਪੰਜ ਵੱਜਣੇ ਔਖੇ ਲੱਗ ਰਹੇ ਸਨ। ਆਖਿਰ ਪੰਜ ਵੱਜ ਹੀ ਗਏ। ਭੋਲਾ ਬਾਬੇ ਕੋਲ ਆਉਂਦਾ ਹੈ। ਜੈ ਹੋ ਮਹਾਰਾਜ ਸੀ ਬਾਬਾ ਜੀ। ਜੈ ਹੋ ਭੋਲੇ। ਹਾਂ ਦੱਸੋ, ਕੋਈ ਕੰਮ? ਕਰਮਾ ਜਾਣ ਬੁੱਝ ਕੇ ਅਣਜਾਣ ਬਣਦਾ ਆ। ਬਾਬਾ ਜੀ, ਸ਼ਹਿਰ ਜਾ ਕੇ ਆਉਣਾ ਸੀ। ਜਾਓ ਜਾਓ, ਬਹਾਦਰ ਨੂੰ ਵੀ ਪੁੱਛ ਲਵੋ ਜੇ ਕੋਈ ਸਮਾਨ ਮੰਗਵਾਉਣਾ ਹੋਵੇ ਤਾਂ। ਬਹਾਦਰ, ਓਏ ਬਹਾਦਰ। ਭੋਲਾ ਬਹਾਦਰ ਨੂੰ ਆਵਾਜ਼ ਮਾਰਦਾ ਆ। ਹਾਂ ਭੋਲੇ ਬਈ, ਮੈਂ ਸ਼ਹਿਰ ਚੱਲਿਆ ਆ, ਕੁਝ ਮੰਗਵਾਉਣਾ ਹੈ ਤਾਂ ਦੱਸ ਦੇ। ਭੋਲੇ ਬਈ, ਸਮਾਨ ਤਾਂ ਕਾਫੀ ਮੰਗਵਾਉਣ ਵਾਲਾ ਆ, ਮੈਂ ਹੁਣੇ ਹੀ ਲਿਸਟ ਬਣਾ ਕੇ ਲਿਆਉਣਾ ਆ। ਯਾਰ ਤੂੰ ਲਿਸਟ ਨੂੰ ਰਹਿਣ ਦੇ, ਆਪ ਹੀ ਚੱਲ ਮੇਰੇ ਨਾਲ, ਨਹੀਂ ਤਾਂ ਬਾਅਦ ਵਿੱਚ ਮੇਰੇ ਲਿਆਂਦੇ ਸਮਾਨ ਵਿੱਚ ਨੁਕਸ ਹੀ ਕੱਢੀ ਜਾਣਾ ਹੁੰਦਾ ਆ। ਚੱਲ ਤਾਂ ਪੈਂਦਾ, ਪਰ ਮੈਨੂੰ ਇੱਥੇ ਬਹੁਤ ਕੰਮ ਹਨ। ਚੱਲ ਠੀਕ ਆ ਬਹਾਦਰ, ਮੈਂ ਤੇਰਾ ਸਮਾਨ ਫਿਰ ਕਿਸੇ ਦਿਨ ਲੈ ਆਵਾਂਗਾ ਤੇਰੇ ਨਾਲ ਜਾ ਕੇ। ਬਹਾਦਰ ਤੂੰ ਚਲਾ ਜਾ, ਮੀਨਾ ਘਰੇ ਹੈ ਤਾਂ ਤੇਰੇ ਪਿੱਛੋਂ ਉਹ ਕੰਮ ਕਰ ਲਵੇਗੀ। ਭੋਲੇ, ਤੁਸੀਂ ਵਾਪਸ ਜਲਦੀ ਹੀ ਆਣਾ, ਕਿਵੇਂ ਕਵੇਲਾ ਨਾ ਕਰ ਦਿਓ ਸ਼ਹਿਰ ਵਿੱਚ ਹੀ। ਕਰਮਾ ਦੋਨਾਂ ਨੂੰ ਹੀ ਕਹਿੰਦਾ ਆ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਭੋਲੇ ਨਾਲ ਜਾ ਹੀ ਆਉਣਾ ਬਾਬਾ ਜੀ। ਭੋਲਾ ਤੇ ਕਰਮਾ ਦੋਵੇਂ ਅੱਖਾਂ ਅੱਖਾਂ ਵਿੱਚ ਹੀ ਐਸੇ ਹਨ ਕਿ ਮੱਛੀ ਜਾਲ ਵਿੱਚ ਫਸ ਗਈ ਸੀ। ਭੋਲਾ ਤੇ ਬਹਾਦਰ ਸ਼ਹਿਰ ਚਲੇ ਜਾਂਦੇ ਹਨ। ਕਰਮਾ ਮੀਨਾ ਨੂੰ ਆਵਾਜ਼ ਮਾਰਦਾ ਹੈ, ਮੀਨਾ, ਮੀਨਾ। ਜੈ ਹੋ ਮਹਾਰਾਜ ਜੀ। ਹਾਂਜੀ ਬਾਬਾ ਜੀ। ਮੀਨਾ, ਮੇਰੇ ਲਈ ਇੱਕ ਵਧੀਆ ਕੱਪ ਚਾਹ ਦਾ ਬਣਾ ਕੇ ਲਿਆ, ਸਿਰ ਦਰਦ ਹੋਈ ਜਾਂਦਾ ਆ। ਹੁਣੇ ਬਣਾ ਕੇ ਲਿਆਈ ਬਾਬਾ ਜੀ। ਮੀਨਾ ਚਾਹ ਬਣਾ ਕੇ ਲੈ ਆਉਂਦੀ ਆ। ਬਣਾ ਲਈ? ਬਾਬਾ ਚਾਹ ਪੀਣ ਲੱਗਦਾ ਹੈ। ਮੀਨਾ ਬਾਹਰ ਜਾਣ ਲੱਗਦੀ ਹੈ ਤਾਂ ਬਾਬਾ ਉਸ ਨੂੰ ਰੋਕ ਲੈਂਦਾ ਹੈ। ਬਾਬਾ ਜੀ, ਕੋਈ ਕੰਮ ਆ? ਕੰਮ? ਕੰਮ ਹੀ ਤਾਂ ਹੈ ਤੇਰੇ ਨਾਲ। ਕਰਮਾ ਹੌਸਲਾ ਕਰਕੇ ਮੀਨਾ ਦੀ ਬਾਂਹ ਫੜ ਲੈਂਦਾ ਹੈ। ਬਾਬਾ ਜੀ, ਤੁਸੀਂ ਕੀ ਕਰ ਰਹੇ ਹੋ? ਮੀਨਾ, ਤੂੰ ਜ਼ਿਆਦਾ ਭੋਲੀ ਨਾ ਬਣ, ਚੱਲ ਜਲਦੀ ਨਾਲ ਇੱਧਰ ਆ। ਬਾਬਾ ਜੀ, ਮੈਂ ਕਿਸੇ ਹੋਰ ਦੀ ਪਤਨੀ ਆ, ਇਸ ਤਰ੍ਹਾਂ ਸੋਚਣਾ ਵੀ ਪਾਪ ਆ। ਤੁਸੀਂ ਮੈਨੂੰ ਛੱਡ ਦਿਓ। ਮੀਨਾ, ਮੈਂ ਤੈਨੂੰ ਆਪਣੇ ਦਿਲ ਦੀ ਰਾਣੀ ਬਣਾ ਕੇ ਰੱਖਾਂਗਾ, ਬਹਾਦਰ ਨੂੰ ਵੀ ਕੁਝ ਨਹੀਂ ਪਤਾ ਚੱਲੇਗਾ। ਆ ਮੇਰੀ ਪਿਆਸ ਬੁਝਾ ਦੇ, ਆਜਾ ਮੇਰੀਆਂ ਬਾਹਾਂ ਵਿੱਚ। ਬਾਬਾ ਜੀ, ਅਸੀਂ ਤਾਂ ਤੁਹਾਨੂੰ ਆਪਣਾ ਬਾਪ ਸਮਝਦੇ ਹਾਂ, ਤੁਹਾਨੂੰ ਇਹ ਸਭ ਕਰਦੇ ਸ਼ਰਮ ਨਹੀਂ ਆਉਂਦੀ? ਸ਼ਰਮ ਤਾਂ ਬਹੁਤ ਆਉਂਦੀ ਸੀ, ਪਰ ਮੇਨਿਕਾ ਬਣ ਕੇ ਅਜਿਹੀ ਆਈ ਹਾਂ ਕਿ ਮੇਰੇ ਵਰਗੇ ਵਿਸ਼ਵਾਸ ਮਿੱਤਰ ਦਾ ਮਨ ਵੀ ਡੋਲ ਗਿਆ। ਬਾਬਾ ਜੀ, ਮੈਂ ਰੌਲਾ ਪਾ ਦੇਣਾ ਆ। ਪਾ ਦੇ, ਇੱਥੇ ਤੇਰੀ ਆਵਾਜ਼ ਸੁਣਨ ਵਾਲਾ ਕੋਈ ਵੀ ਨਹੀਂ ਆ। ਮੀਨਾ, ਤੂੰ ਜ਼ਿਆਦਾ ਬਕਵਾਸ ਨਾ ਕਰ, ਜਲਦੀ ਨਾਲ ਮੇਰੇ ਕੋਲ ਆ। ਮੀਨਾ ਤਰਲੇ ਕਰਦੀ ਰਹਿ ਜਾਂਦੀ ਆ ਤੇ ਕਰਮਾ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਂਦਾ ਆ। ਉਹ ਉਸ ਦੀ ਇੱਜ਼ਤ ਨਾਲ ਖੇਡ ਜਾਂਦਾ ਆ। ਮੀਨਾ ਚੀਕਾਂ ਮਾਰਦੀ ਰਹਿ ਜਾਂਦੀ ਆ। ਤੂੰ ਬਾਬਾ ਨਹੀਂ, ਪਾਪੀ ਆ ਪਾਪੀ। ਮੈਂ ਤੇਰੇ ਬਾਰੇ ਸਾਰਿਆਂ ਨੂੰ ਸੱਚਾਈ ਦੱਸ ਦੇਣੀ ਆ। ਮੈਂ ਤੇਰੇ ਚਿਹਰੇ ਉੱਤੇ ਬਾਬੇ ਵਾਲਾ ਨਕਾਬ ਲਾਹ ਕੇ ਸਾਹ ਲਵਾਂਗੀ। ਤੇਰੇ ਕਹਿਣ ਉੱਤੇ ਤਾਂ ਬਹਾਦਰ ਨੇ ਵੀ ਯਕੀਨ ਨਹੀਂ ਕਰਨਾ, ਬਾਕੀ ਲੋਕਾਂ ਦੀ ਤਾਂ ਛੱਡ। ਨਾਲ ਤੇਰੇ ਨਾਲ ਕਿਹੜਾ ਨਵਾਂ ਹੋਇਆ ਆ? ਬਹਾਦਰ ਕਿਹੜਾ ਤੇਰੀ ਆਰਤੀ ਉਤਾਰਦਾ ਹੋਣਾ ਆ? ਜੇ ਮੈਂ ਵੀ ਹਮ ਬਿਸਤਰ ਹੋ ਗਿਆ ਤਾਂ ਕੀ ਹੋਇਆ?
ਰਾਜਨ ਮੇਰਾ ਪਤੀ ਆ, ਉਸ ਦਾ ਮੇਰੇ ਉੱਤੇ ਪੂਰਾ ਹੱਕ ਆ। ਤੂੰ ਤੂੰ ਕੀ ਲੱਗਦਾ ਆ ਮੇਰਾ, ਜੋ ਮੇਰੀ ਇੱਜ਼ਤ ਨਾਲ ਖੇਡਿਆ ਆ? ਚੱਲ ਜੇ ਇਹ ਗੱਲ ਆ ਤਾਂ ਮੈਨੂੰ ਵੀ ਆਪਣਾ ਪਤੀ ਹੀ ਸਮਝਦਾ। ਆ ਜਾ ਮੇਰੀਆਂ ਬਾਹਾਂ ਵਿੱਚ। ਮੀਨਾ ਅਜੇ ਪਹਿਲੇ ਸਦਮੇ ਵਿੱਚੋਂ ਹੀ ਨਹੀਂ ਨਿਕਲੀ ਹੁੰਦੀ ਕਿ ਕਰਮਾ ਦੂਜੀ ਵਾਰ ਵੀ ਉਸ ਦੇ ਸਰੀਰ ਨਾਲ ਖੇਡਣ ਲੱਗ ਜਾਂਦਾ ਹੈ। ਅੱਜ ਤੂੰ ਇਨਸਾਨੀਅਤ ਨੂੰ ਤਾਰ ਤਾਰ ਕਰ ਦਿੱਤਾ ਆ, ਇਸ ਦਾ ਮੁੱਲ ਤੈਨੂੰ ਚੁਕਾਉਣਾ ਪਵੇਗਾ। ਮੀਨਾ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਉਸ ਨਾਲ ਅਜਿਹਾ ਕੁਝ ਬਾਬਾ ਕਰਮਾ ਕਰ ਸਕਦਾ ਹੈ। ਇਹ ਇਸੇ ਪਰੇਸ਼ਾਨੀ ਦੀ ਹਾਲਤ ਵਿੱਚ ਉਹ ਕਮਰੇ ਵਿੱਚ ਚਲੀ ਜਾਂਦੀ ਆ। ਰਾਤ ਨੂੰ ਬਹਾਦਰ ਤੇ ਭੋਲਾ ਸ਼ਹਿਰ ਤੋਂ ਵਾਪਸ ਆਉਂਦੇ ਹਨ। ਦੋਵਾਂ ਦੀ ਸ਼ਰਾਬ ਪੀਤੀ ਹੁੰਦੀ ਆ। ਬਾਬਾ ਜੀ, ਮਾਫੀ ਚਾਹੁੰਦਾ ਆ ਕਿ ਵਾਪਸ ਆਉਣ ਵਿੱਚ ਥੋੜੀ ਦੇਰ ਹੋ ਗਈ। ਬਹਾਦਰ ਕਰਮੇ ਤੋਂ ਮਾਫੀ ਮੰਗਣ ਲੱਗ ਜਾਂਦਾ ਆ। ਭੋਲਾ ਕਰਮੇ ਦੇ ਚਿਹਰੇ ਦੀ ਖੁਸ਼ੀ ਵੇਖ ਕੇ ਸਮਝ ਜਾਂਦਾ ਆ ਕਿ ਬਾਬੇ ਨੇ ਆਪਣੇ ਕੰਮ ਵਿੱਚ ਸਫਲਤਾ ਪ੍ਰਾਪਤ ਕਰ ਲਈ ਆ। ਬਾਬਾ ਜੀ, ਮਾਫ ਕਰਨਾ ਜੀ, ਬਸ ਥੋੜੀ ਜਿਹੀ ਪੀ ਲਈ। ਭੋਲਾ ਵੀ ਜਾਣ ਕੇ ਮਾਫੀ ਮੰਗਦਾ ਆ। ਜਾਓ, ਖੁਸ਼ ਰਹੋ। ਮੀਨਾ, ਮੀਨਾ, ਆਵਾਜ਼ਾਂ ਮਾਰਦਾ ਬਹਾਦਰ ਰਸੋਈ ਵਿੱਚ ਆਂਦਾ ਆ। ਮੀਨਾ ਰਸੋਈ ਵਿੱਚ ਨਹੀਂ ਹੁੰਦੀ। ਮੀਨਾ ਕਿੱਥੇ ਆ? ਅੱਗੋਂ ਕੋਈ ਵੀ ਜਵਾਬ ਨਹੀਂ ਆਉਂਦਾ। ਬਹਾਦਰ ਕਮਰੇ ਵਿੱਚ ਲੈ ਜਾਂਦਾ ਆ। ਮੀਨਾ, ਤੂੰ ਇੱਥੇ ਬੈਠੀ ਆ? ਮੈਂ ਤੈਨੂੰ ਕਦੋਂ ਦਾ ਆਵਾਜ਼ਾਂ ਮਾਰ ਰਿਹਾ ਆ। ਮੀਨਾ ਫੇਰ ਵੀ ਕੋਈ ਜਵਾਬ ਨਹੀਂ ਦਿੰਦੀ। ਕੀ ਹੋ ਗਿਆ, ਬੋਲਦੀ ਕਿਉਂ ਨਹੀਂ ਪਈ? ਮੀਨਾ ਬਹਾਦਰ ਨੂੰ ਫੜ ਕੇ ਰੋਣ ਲੱਗ ਜਾਂਦੀ ਆ। ਮੀਨਾ, ਕੀ ਗੱਲ ਆ, ਤੂੰ ਰੋ ਕਿਉਂ ਰਹੀ ਆ? ਦੇਸ਼ ਵਿੱਚ ਤਾਂ ਸਾਰੇ ਠੀਕ ਨੇ, ਪਰ ਮੀਨਾ ਤਾਂ ਰੋਈ ਹੀ ਜਾ ਰਹੀ ਸੀ। ਯਾਰ, ਜੇ ਤੂੰ ਮੈਨੂੰ ਦੱਸੇਂਗੀ ਨਹੀਂ ਤਾਂ ਕਿ ਮੈਨੂੰ ਕਿਵੇਂ ਪਤਾ ਚੱਲੇਗਾ ਕਿ ਕੀ ਗੱਲ ਆ? ਮੀਨਾ ਚੁੱਪੀ ਤੋੜਦੀ ਹੀ ਬੋਲਦੀ ਆ, ਰਾਜਨ, ਇਹ ਬਾਬਾ ਕੋਈ ਬਾਬਾ ਨਹੀਂ ਆ, ਇਹ ਇਹ ਤਾਂ ਢੋਂਗੀ ਆ, ਢੋਂਗੀ। ਤੂੰ ਮੀਨਾ ਇੰਜ ਕਿਉਂ ਬੋਲ ਰਹੀ ਆ ਬਾਬੇ ਬਾਰੇ? ਤੂੰ ਉਸਨੇ ਮੇਰੇ ਸਾਹਮਣੇ ਬਾਬਾ ਨਾ ਕਹਿ, ਉਹ ਤਾਂ ਪਾਪੀ ਆ ਪਾਪੀ, ਜਿਸ ਨੇ ਆਪਾਂ ਨੂੰ ਵਿਸ਼ਵਾਸ ਵਿੱਚ ਲੈ ਕੇ ਵਿਸ਼ਵਾਸਘਾਤ ਕੀਤਾ ਆ। ਮੀਨਾ, ਕੀ ਬੁਝਾਰਤਾਂ ਪਾਈ ਜਾਨੀ ਆ? ਮੈਨੂੰ ਸਿੱਧੀ ਸਿੱਧੀ ਗੱਲ ਦੱਸ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗ ਰਹੀ ਆ। ਸਤਿ ਸ਼੍ਰੀ ਅਕਾਲ ਜੀ।